ਆ ਨਵਾਂ ਖੁਲਾਸਾ ਸੁਣ ਲਓ। ਦਿਲ ਦੀਆਂ ਦਿਲ ਵਿੱਚ ਹੀ ਰਹਿ ਗਈਆਂ ਤੇ ਮੂੰਹ ਤੇ ਮੱਖੀਆਂ ਬਹਿ ਗਈਆਂ। ਆ ਬਠਿੰਡਾ 'ਚ ਥਾਰ ਵਾਲੀ ਬੀਬੀ, ਪੁਲਿਸ ਵਾਲੀ ਬੀਬੀ, ਜਿਹਨੂੰ ਕਹਿੰਦੇ ਚਿੱਟੇ ਸਮੇਤ ਫੜਿਆ ਸੀ, ਹੁਣ ਉਹ ਉਨੱਤੀ ਦਿਨਾਂ ਬਾਅਦ ਹੀ ਜੇਲੋਂ ਬਾਹਰ ਆ ਰਹੀ ਹੈ। ਅਜੇ ਤਾਂ ਵੱਡੀ ਗਿਣਤੀ ਲੋਕ ਇਹ ਮੰਗਾਂ ਉਠਾਉਂਦੇ ਫਿਰਦੇ ਸੀ ਵੀ ਪੰਜਾਬ ਸਰਕਾਰ ਇਹਦੇ ਘਰ ਤੇ ਵੀ ਬੁਲਡੋਜ਼ਰ ਚਲਾਵੇ, ਹੁਣ ਇਹਦੀ ਕੋਠੀ ਵੀ ਢਾਹ ਕੇ ਵਿਖਾਵੇ। ਤੇ ਹੁਣ ਉਹ ਕਾਲੀ ਥਾਰ ਵਾਲੀ ਪੁਲਿਸ ਵਾਲੀ ਬੀਬੀ, ਜਿਹਨੂੰ ਪੁਲਿਸ ਨੇ ਹੀ ਫੜਿਆ ਸੀ, ਕਹਿੰਦੇ ਸਤਾਰਾਂ ਗ੍ਰਾਮ ਚਿੱਟਾ ਇਹਦੇ ਕੋਲੋਂ ਫੜਿਆ ਗਿਆ ਤੇ ਫਿਰ ਤਿੰਨ ਰਿਮਾਂਡ ਲੈ ਕੇ ਉਹਦੀ ਪੁੱਛਗਿੱਛ ਕੀਤੀ ਸੀ ਤੇ ਹੁਣ ਅਦਾਲਤ ਨੇ ਉਹਦੀ ਜ਼ਮਾਨਤ ਕਰ ਦਿੱਤੀ ਹੈ ਤੇ ਹੁਣ ਉਹ ਬੀਬੀ ਜੇਲੋਂ ਬਾਹਰ ਆ ਰਹੀ ਹੈ। ਅੱਜ ਸ਼ਾਮ ਤੱਕ ਆ ਜਾਏਗੀ, ਕੱਲ ਸਵੇਰ ਤੱਕ ਆ ਜਾਏਗੀ, ਕਿਉਂਕਿ ਜ਼ਮਾਨਤ ਉਹਦੀ ਹੋ ਗਈ ਹੈ, ਬੇਲ ਹੋ ਗਈ ਹੈ, ਹੁਣ ਉਹ ਜੇਲੋਂ ਬਾਹਰ ਆਏਗੀ। ਹੁਣ ਸਵਾਲ ਇਹ ਹੈ ਵੀ ਇਹ ਜਿਹੜੀ ਜਿਹੜੀ ਇਹ ਬੀਬੀ ਫੜੀ ਸੀ ਪੁਲਿਸ ਨੇ, ਜਿਹਦੇ ਉੱਪਰ ਪੁਲਿਸ ਨੇ ਹੀ ਕਿਹਾ ਸੀ ਵੀ ਇਹਦੇ ਕੋਲੋਂ ਚਿੱਟੇ ਦਾ ਨਸ਼ਾ ਮਿਲਿਆ ਔਰ ਇਹਦੇ ਤਾਰ ਇੱਧਰ ਜੁੜੇ ਉੱਧਰ ਜੁੜੇ, ਬਾਅਦ ਚ ਜਿਹਦਾ ਇੱਕ ਸਾਥੀ ਪੁਲਿਸ ਨੇ ਬਲਵਿੰਦਰ ਸਿੰਘ ਸੋਨੂ ਵੀ ਫੜਿਆ ਹੋਇਆ, ਤੇ ਐਡੀ ਛੇਤੀ ਉਸ ਬੀਬੀ ਦੀ ਬੇਲ ਪੁਲਿਸ ਨੇ ਹੋਣ ਕਿਵੇਂ ਦੇਤੀ? ਸਵਾਲ ਨੇ। ਮਾਣਯੋਗ ਅਦਾਲਤ ਦਾ ਅਧਿਕਾਰ ਖੇਤਰ ਹੁੰਦਾ, ਪਰ ਉਹਨੂੰ ਬੇਲ ਮਿਲੀ ਕਿਵੇਂ, ਉਹਨੂੰ ਜ਼ਮਾਨਤ ਮਿਲੀ ਕਿਵੇਂ, ਉਹ ਜੇਲੋਂ ਇੰਨੀ ਛੇਤੀ ਉਨੱਤੀ ਦਿਨਾਂ 'ਚ ਬਾਹਰ ਕਿਵੇਂ ਆ ਰਹੀ ਹੈ? ਇਹਦੇ ਤੇ ਅੱਜ ਆਪਾਂ ਗੱਲ ਕਰਨੀ ਹੈ। ਦੇਖੋ, ਇਹ ਪੂਰਾ ਮਾਮਲਾ ਸਮਝੋ, ਮੈਂ ਕੁਛ ਨਹੀਂ ਕਹਿਣਾ, ਤੁਸੀਂ ਆਪੇ ਦੱਸਿਓ ਵੀ ਜਦੋਂ ਇਹ ਬਠਿੰਡੇ ਦੇ ਵਿੱਚ ਕਾਲੀ ਥਾਰ ਸਮੇਤ ਇਹ ਸੋਹਣੀ ਸੁਨੱਖੀ ਪੁਲਿਸ ਵਾਲੀ ਬੀਬੀ ਨੂੰ ਫੜਿਆ ਗਿਆ ਸੀ, ਉਸ ਤੋਂ ਬਾਅਦ ਇਹ ਸਵਾਲ ਉੱਠੇ ਸੀ ਨਾ ਵੀ ਇਹਦੇ ਉੱਪਰ ਕਈ ਅਫਸਰਾਂ ਨਾਲ ਲਿੰਕ ਨੇ। ਜਦੋਂ ਪੁਲਿਸ ਨੇ ਕਿਹਾ ਵੀ ਇਹਦੇ ਕੋਲੋਂ ਚਿੱਟਾ ਬਰਾਮਦ ਹੋਇਆ, ਇਹ ਚਿੱਟੇ ਦਾ ਕੰਮ ਕਰਦੀ ਹੈ, ਉਦੋਂ ਸਵਾਲ ਉੱਠੇ ਸੀ ਨਾ ਵੀ ਇਹ ਤੈਨਾਤ ਤਾਂ ਮਾਨਸਾ ਸੀ ਤੇ ਇਹਨੂੰ ਬਠਿੰਡੇ ਦੀ ਪੁਲਿਸ ਲਾਈਨ 'ਚ ਕਿਹਨੇ ਲਾਤਾ? ਉਦੋਂ ਇਹ ਸਵਾਲ ਉੱਠੇ ਸੀ ਨਾ ਵੀ ਇਹਦੇ ਲਿੰਕ ਲਾਜ਼ਮੀ ਤੌਰ ਤੇ ਵੱਡੇ ਅਫਸਰਾਂ ਨਾਲ ਜਾਂ ਕਿਸੇ ਸਿਆਸਤਦਾਨਾਂ ਨਾਲ ਹੋਣਗੇ। ਪਰ ਜਦੋਂ ਉਹ ਬੀਬੀ ਨੂੰ ਫੜਨ ਤੋਂ ਬਾਅਦ ਪੁਲਿਸ ਨੇ ਪਹਿਲਾਂ ਪੁੱਛਗਿੱਛ ਕਰਨ ਲਈ ਇੱਕ ਰਿਮਾਂਡ ਲਿਆ, ਉਦੋਂ ਪੰਜਾਬ ਦੇ ਲੋਕ ਕਹਿੰਦੇ ਹੁਣ ਹੋਣਗੇ ਖੁਲਾਸੇ, ਹੁਣ ਨਿਕਲਣਗੇ ਵੱਡੇ ਵੱਡੇ ਸੱਪ, ਹੁਣ ਵੇਖੀ ਆਉਂਦੇ ਵੱਡੇ ਵੱਡੇ ਨਾਂ, ਹੁਣ ਪਤਾ ਲੱਗੇਗਾ ਵੀ ਇਹ ਚਿੱਟਾ ਲਿਆਉਂਦੀ ਕਿੱਥੋਂ ਸੀ, ਸਪਲਾਈ ਕਿਹਨੂੰ ਕਰਦੀ ਸੀ। ਲੋਕਾਂ ਨੇ ਐ ਸੋਚਿਆ, ਮੀਡੀਆ ਦੇ ਵਿੱਚ ਵੀ ਇਸ ਤਰ੍ਹਾਂ ਗੱਲਾਂ ਆਈਆਂ। ਪਰ ਪੁਲਿਸ ਨੇ ਪਹਿਲਾਂ ਇੱਕ ਰਿਮਾਂਡ ਲਿਆ, ਫਿਰ ਅਦਾਲਤ ਤੋਂ ਪੁੱਛਗਿੱਛ ਲਈ ਦੂਜਾ ਰਿਮਾਂਡ ਲਿਆ, ਫਿਰ ਪੁਲਿਸ ਨੇ ਅਦਾਲਤ ਤੋਂ ਉਹਦੀ ਪੁੱਛਗਿੱਛ ਲਈ ਤੀਜਾ ਰਿਮਾਂਡ ਲਿਆ।
ਤਿੰਨ ਵਾਰ ਰਿਮਾਂਡ ਲੈ ਲੈ ਕੇ ਉਤੋਂ ਪੁੱਛਗਿੱਛ ਕੀਤੀ ਸੀ ਤੇ ਫਿਰ ਨਿਕਲ ਕੇ ਪੁਲਿਸ ਨੇ ਲੋਕਾਂ ਸਾਹਮਣੇ ਕੀ ਰੱਖਿਆ ਸੀ? ਕੱਖ ਵੀ ਨਹੀਂ। ਜਦੋਂ ਆਖਰੀ ਰਿਮਾਂਡ ਤੋਂ ਬਾਅਦ ਉਹ ਪੁਲਿਸ ਵਾਲੀ ਬੀਬੀ ਨੂੰ ਅਦਾਲਤ ਜੇਲ੍ਹ ਭੇਜ ਰਹੀ ਸੀ, ਤਾਂ ਮਾਣਯੋਗ ਅਦਾਲਤ ਤੋਂ ਜਦੋਂ ਬਾਹਰ ਆ ਰਹੇ ਸੀਗੇ ਤਾਂ ਉੱਥੇ ਮੀਡੀਆ ਨੇ ਉਸ ਪੁਲਿਸ ਅਫਸਰ ਨੂੰ ਰੋਕ ਕੇ ਪੁੱਛਿਆ ਵੀ ਤੁਸੀਂ ਤਿੰਨ ਵਾਰ ਇਹ ਤੋਂ ਪੁੱਛਗਿੱਛ ਕਰ ਲਈ ਰਿਮਾਂਡ ਲੈ ਕੇ, ਤੇ ਇਹਦੇ ਤੋਂ ਕੀ ਕੁਝ ਖੁਲਾਸੇ ਹੋਏ ਨੇ? ਤਾਂ ਪੁਲਿਸ ਅਫਸਰ ਦਾ ਇੱਕ ਟੱਕ ਜਵਾਬ ਸੀ, ਟਕੇ ਵਰਗਾ। ਉਹ ਕਹਿੰਦਾ, ਵੇਖੋ ਜੀ, ਅਸੀਂ ਉਹ ਮੀਡੀਆ 'ਚ ਨਹੀਂ ਦੱਸ ਸਕਦੇ ਵੀ ਇਹਦੇ ਤੋਂ ਕੀ ਕੁਝ ਅਸੀਂ ਪੁੱਛਿਆ, ਇਹਨੇ ਕੀ ਕੁਝ ਦੱਸਿਆ। ਅਸੀਂ ਤਾਂ ਇਹ ਸਾਰਾ ਜੋ ਕੁਝ ਖੁਲਾਸਾ ਇਹ ਤੋਂ ਹੋਇਆ ਉਹ ਅਦਾਲਤ 'ਚ ਹੀ ਦੱਸਾਂਗੇ, ਮੀਡੀਆ 'ਚ ਨਹੀਂ ਦੱਸ ਸਕਦੇ। ਇਹ ਗੱਲ ਕਿਹਨੇ ਕਹੀ? ਪੁਲਿਸ ਅਫਸਰ ਨੇ, ਜਦੋਂ ਉਹਨੂੰ ਤਿੰਨ ਵਾਰ ਪੁੱਛਗਿੱਛ ਕੀਤੀ ਜਾ ਚੁੱਕੀ ਸੀ। ਉਸ ਤੋਂ ਬਾਅਦ ਅੱਜ ਤੱਕ ਮੀਡੀਆ ਦੇ ਵਿੱਚ, ਲੋਕਾਂ ਦੇ ਵਿੱਚ ਇਹ ਨਹੀਂ ਸੀ ਦੱਸਿਆ ਗਿਆ ਵੀ ਉਹ ਬੀਬੀ ਦੇ ਕੋਲੋਂ ਕੀ ਬਰਾਮਦ ਹੋਇਆ, ਕੀ ਹੋਰ ਉਹਦੇ ਕਿੱਥੇ ਕਿੱਥੇ ਕੀ ਤਾਰ ਸੀ। ਹੁਣ ਅੱਜ ਜਦੋਂ ਉਹਨੂੰ ਜ਼ਮਾਨਤ ਮਿਲੀ ਹੈ ਤਾਂ ਇਹ ਜ਼ਮਾਨਤ ਮਿਲਣੀ ਸੀ। ਮਾਨਯੋਗ ਕੋਰਟ ਨੇ ਤਾਂ ਜਿਹੜੇ ਤੱਥ ਸਬੂਤ ਅਦਾਲਤ ਦੇ ਸਾਹਮਣੇ ਰੱਖੇ ਜਾਣ, ਅਦਾਲਤ ਨੇ ਤਾਂ ਉਹਨਾਂ ਦੇ ਆਧਾਰ ਤੇ ਫੈਸਲਾ ਕਰਨਾ ਹੁੰਦਾ। ਤਾਂ ਅੱਜ ਜਦੋਂ ਉਹ ਜਿਹੜੀ ਥਾਰ ਵਾਲੀ ਪੁਲਿਸ ਵਾਲੀ ਬੀਬੀ ਹੈ, ਉਹਦਾ ਵਕੀਲ ਮੀਡੀਆ 'ਚ ਦੱਸ ਰਿਹਾ ਸੀਗਾ, ਉਹ ਕਹਿੰਦਾ ਵੇਖੋ ਜੀ, ਪੰਜਾਹ ਹਜ਼ਾਰ ਦੇ ਮੁਚਲਕੇ ਤੇ ਬੀਬੀ ਨੂੰ ਜ਼ਮਾਨਤ ਮਿਲੀ ਹੈ ਤੇ ਉਹ ਕਹਿੰਦਾ ਉਨੱਤੀ ਕੁ ਦਿਨ ਉਹ ਜੇਲ੍ਹ 'ਚ ਰਹੀ ਹੈ। ਔਰ ਸ਼ਰੇਆਮ ਸਪਸ਼ਟ ਰੂਪ 'ਚ ਵਕੀਲ ਸਾਹਿਬ ਨੇ ਇਹ ਕਹਿਤਾ ਵੀ ਇਹਦੇ ਉੱਪਰ ਇਹ ਬਿਲਕੁਲ ਝੂਠੀ ਗੱਲ ਬਣਾਈ ਜਾ ਰਹੀ ਹੈ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਸੀ, ਇਹਦੇ ਕੋਲੋਂ ਕੋਈ ਰਿਕਵਰੀ ਨਹੀਂ ਹੋਈ ਸੀ। ਤੇ ਉਸ ਉਸ ਥਾਰ ਵਾਲੀ ਬੀਬੀ ਦੇ ਵਕੀਲ ਨੇ ਹੋਰ ਕੀ ਕਿਹਾ? ਪੱਤਰਕਾਰ ਕਹਿੰਦੇ ਵੀ ਜਦੋਂ ਤੁਸੀਂ ਜ਼ਮਾਨਤ ਲੈਣ ਲਈ ਅਦਾਲਤ ਨੂੰ ਅਪੀਲ ਕੀਤੀ ਹੈ ਤਾਂ ਫਿਰ ਸਰਕਾਰ ਨੇ ਜਾਂ ਪੁਲਿਸ ਦੇ ਵਕੀਲ ਨੇ ਉੱਥੇ ਵਿਰੋਧ ਨਹੀਂ ਕੀਤਾ, ਉਹਨੇ ਕੀ ਕਿਹਾ? ਤਾਂ ਉਹ ਵਕੀਲ ਕਹਿੰਦਾ ਵੀ ਉਹਨਾਂ ਨੇ ਬਹੁਤਾ ਕੁਝ ਨਹੀਂ ਕਿਹਾ। ਹੁਣ ਤੁਸੀਂ ਦੱਸੋ, ਜੇਕਰ ਪੁਲਿਸ ਨੇ ਉਸ ਥਾਰ ਵਾਲੀ ਪੁਲਿਸ ਵਾਲੀ ਬੀਬੀ ਤੋਂ ਸੱਚੀ ਨਸ਼ਾ ਫੜਿਆ ਸੀ, ਜੇ ਉਹਦੇ ਖਿਲਾਫ ਸਾਜ਼ਿਸ਼ ਨਹੀਂ ਸੀ, ਜੇਕਰ ਸੱਚੀ ਉਹਨੂੰ ਤਿੰਨ ਰਿਮਾਂਡ ਲੈ ਕੇ ਮਨਾਇਆ ਗਿਆ ਸੀ, ਉਹਦੇ ਤੋਂ ਕਈ ਕੁਝ ਪਤਾ ਲਾਇਆ ਗਿਆ ਸੀ, ਜੇ ਉਹਦੇ ਤੋਂ ਸੱਚੀ ਮੁੱਚੀ ਕੋਈ ਸਬੂਤ ਮਿਲੇ ਸੀ, ਤਾਂ ਫਿਰ ਉਹ ਜ਼ਮਾਨਤ ਰੋਕਣ ਲਈ ਅਦਾਲਤ 'ਚ ਪੁਲਿਸ ਨੇ ਰੱਖੇ ਕਿਉਂ ਨਹੀਂ?
ਹੁਣ ਤੱਕ ਪੁਲਿਸ ਚਲਾਨ ਨਹੀਂ ਪੇਸ਼ ਕਰ ਸਕੀ ਤੇ ਅਦਾਲਤ ਨੇ, ਮਾਣਯੋਗ ਜੱਜ ਸਾਹਿਬ ਨੇ ਜ਼ਮਾਨਤ ਦੇਤੀ। ਹੁਣ ਤੁਸੀਂ ਦੇਖੋ, ਇਸ ਕੇਸ ਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਉੱਠਣਗੇ, ਉੱਠਦੇ ਰਹਿਣਗੇ। ਉਹ ਬੀਬੀ ਹੁਣ ਇਹ ਕਹੇਗੀ, ਮੈਂ ਬਿਲਕੁਲ ਨਿਰਦੋਸ਼ ਸੀ, ਮੇਰੇ ਉੱਪਰ ਇਹਨਾਂ ਨੇ ਇਹ ਸਭ ਕੁਝ ਝੂਠਾ ਬਣਾਇਆ ਸੀ। ਉਹ ਜਦੋਂ ਫੜਿਆ ਗਿਆ ਸੀ ਉਹਨੂੰ, ਉਦੋਂ ਵੀ ਉਹਨੇ ਇੰਜ ਕਿਹਾ ਸੀਗਾ। ਚੇਤਾ ਕਰੋ ਇੱਕ ਦਿਨ, ਪਹਿਲੀ ਗੱਲ ਤਾਂ ਪੁਲਿਸ ਵਾਲੀ ਉਹ ਆਪ ਸੀ ਤੇ ਉਹਨੂੰ ਤਾਂ ਦੋ ਤਿੰਨ ਜਿਹੜੀਆਂ ਪੁਲਿਸ ਵਾਲੀਆਂ ਨੇ ਉਹ ਹੀ ਅਗਰ ਅਦਾਲਤ ਚੋਂ ਲੈ ਕੇ ਜਾਂਦੀਆਂ ਜਾਂ ਲੈ ਕੇ ਆਉਂਦੀਆਂ ਤਾਂ ਵੀ ਕੋਈ ਐਡੀ ਗੱਲ ਨਹੀਂ ਸੀ, ਪਰ ਉਸ ਪੁਲਿਸ ਵਾਲੀ ਬੀਬੀ ਨੂੰ ਅਦਾਲਤ 'ਚ ਲੈ ਕੇ ਜਾਣ ਲਈ ਤੇ ਫਿਰ ਪੁੱਛਗਿੱਛ ਸੈਂਟਰ ਲੈ ਕੇ ਜਾਣ ਲਈ ਵੱਡੀ ਗਿਣਤੀ ਪੁਲਿਸ ਲਾਈ ਜਾਂਦੀ ਸੀ ਅਦਾਲਤ ਦੇ ਵਿੱਚ, ਜਿਵੇਂ ਕੋਈ ਬਹੁਤ ਵੱਡਾ ਗੈਂਗਸਟਰ ਹੋਵੇ। ਪਤਾ ਕਾਹਤੋਂ? ਚਰਚਾ ਇਹ ਰਹੀ, ਪੂਰੀ ਚਰਚਾ ਹੁੰਦੀ ਰਹੀ ਵੀ ਕਿਤੇ ਇਸ ਕਰਕੇ ਤਾਂ ਨਹੀਂ ਲਾਈ ਜਾ ਰਹੀ ਵੀ ਮੀਡੀਆ ਨੇੜੇ ਨਾ ਚਲਾ ਜੇ ਬੀਬੀ ਦੇ, ਕਿਤੇ ਮੀਡੀਆ ਉਸ ਕੁੜੀ ਤੋਂ ਸਵਾਲ ਨਾ ਪੁੱਛ ਲੇ, ਇਸ ਕਰਕੇ ਪੁਲਿਸ ਉਹਦੇ ਆਸੇ-ਪਾਸੇ ਇੰਨੀ ਗਿਣਤੀ 'ਚ ਲਾਈ ਜਾਂਦੀ ਰਹੀ। ਇਹ ਸਵਾਲ ਉੱਠਦੇ ਰਹੇ। ਹੁਣ ਮੀਡੀਆ ਸਾਹਮਣੇ ਇੱਕ ਦਿਨ ਇੱਕ ਮਾਈਕ ਹੋ ਗਿਆ ਉਹ ਕੁੜੀ ਦੇ, ਤੇ ਉਹ ਕਹਿੰਦੀ ਮੇਰੇ ਖਿਲਾਫ ਸਾਜ਼ਿਸ਼ ਹੈ, ਅਜਿਹਾ ਕੁਝ ਨਹੀਂਗਾ, ਸਭ ਝੂਠ ਹੈ। ਇਹ ਇੰਨੀ ਗੱਲ ਤਾਂ ਉਹ ਕਹਿ ਗਈ ਸੀ। ਤੇ ਹੁਣ ਜਦੋਂ ਅਦਾਲਤ ਨੇ ਇੰਨੀ ਛੇਤੀ ਜ਼ਮਾਨਤ ਦੇਤੀ ਹੈ ਤਾਂ ਹੁਣ ਲੱਗਦਾ ਹੈ ਕਿ ਬੜੀ ਛੇਤੀ ਉਸ ਬੀਬੀ ਨੇ ਇਸ ਕੇਸ ਦੇ ਵਿੱਚੋਂ, ਜਿਵੇਂ ਪੁਲਿਸ ਦੀ ਕਾਰਗੁਜ਼ਾਰੀ ਹੈ, ਜਿਹੋ ਜਿਹੀ ਇਹਨਾਂ ਨੇ ਪੁੱਛਗਿੱਛ ਕੀਤੀ, ਜਿਹੋ ਜਿਹੇ ਇਹਨਾਂ ਨੇ ਸਬੂਤ ਤੱਥ ਕੱਢੇ ਤੇ ਜਿਸ ਤਰੀਕੇ ਨਾਲ ਉਹ ਇਹ ਅਦਾਲਤ ਦੇ ਵਿੱਚ ਪੇਸ਼ ਕਰ ਰਹੇ ਨੇ, ਤਾਂ ਫਿਰ ਇਸ ਕੇਸ ਦਾ ਕੀ ਬਣ ਸਕਦਾ ਹੈ, ਇਹਦੇ ਪ੍ਰਤੀ ਅੰਦਾਜ਼ੇ ਜਿਹੜੇ ਕਾਨੂੰਨ ਦੇ ਮਾਹਰ ਨੇ ਉਹਨਾਂ ਨੇ ਲਾਉਣੇ ਸ਼ੁਰੂ ਕਰ ਦਿੱਤੇ। ਹੁਣ ਸਵਾਲ ਪੰਜਾਬ ਸਰਕਾਰ ਦੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੇ ਹੈ। ਪੰਜਾਬ ਸਰਕਾਰ ਨੇ ਕਹਿਤਾ, ਪੁਲਿਸ ਨੇ ਕਹਿਤਾ, ਪੁਲਿਸ ਮੁਖੀ ਡੀਜੀਪੀ ਸਾਹਿਬ ਨੇ ਕਹਿਤਾ ਵੀ ਅਸੀਂ ਇਕੱਤੀ ਮਈ ਤੱਕ ਪੰਜਾਬ ਚੋਂ ਨਸ਼ਾ ਹੂੰਝ ਦੇਣਾ, ਖਤਮ ਕਰ ਦੇਣਾ, ਨਸ਼ਾ ਸਮਾਪਤ, ਬਸ ਨਸ਼ਾ ਮੁਕਤ ਪੰਜਾਬ ਐਲਾਨ ਕਰ ਦੇਣਾ। ਕਦੋਂ? ਇਕੱਤੀ ਮਈ ਤੱਕ। ਹੁਣ ਤੁਸੀਂ ਦੱਸੋ, ਆਪਣੀ ਜਿੰਨੀ ਅਕਲ, ਬੁੱਧ, ਸਮਝ, ਸਮਰੱਥਾ ਹੈਗੀ ਆ, ਸੋਚ ਕੇ ਦੱਸੋ ਕਿ ਇਕੱਤੀ ਮਈ ਤੱਕ ਸੱਚੀ ਨਸ਼ਾ ਖਤਮ ਕੀਤਾ ਜਾ ਸਕਦਾ? ਨਹੀਂ, ਤੁਹਾਨੂੰ ਕੀ ਲੱਗਦਾ, ਹੋ ਜਾਊਗਾ? ਹੋ ਜੂ ਸਮਾਪਤ? ਕੀ ਉਸ ਤੋਂ ਬਾਅਦ ਪੰਜਾਬ 'ਚ ਕੋਈ ਨਸ਼ਾ ਨਹੀਂ ਮਿਲਿਆ ਕਰੇਗਾ? ਹੁਣ ਜੇ ਗੱਲ ਕਰੀਏ, ਪਿਛਲੇ ਤਿੰਨ ਦਿਨਾਂ ਦੇ ਵਿੱਚ ਤਾਂ ਕਿਲੋਆਂ ਦੇ ਹਿਸਾਬ ਨਾਲ ਕਈ ਕਈ ਕਿਲੋ ਨਸ਼ਾ ਇਕੱਠਾ ਬਰਾਮਦ ਹੋਇਆ।
ਪੁਲਿਸ ਤਾਂ ਹੁਣ ਵੀ ਕਹਿਣ ਲੱਗ ਪਈ ਵੀ ਅਸੀਂ ਕਾਫੀ ਹੱਦ ਤੱਕ ਤਾਂ ਸਫਾਇਆ ਕਰਤਾ, ਪਰ ਅਜੇ ਕਿਲੋਆਂ ਦੇ ਹਿਸਾਬ ਨਾਲ ਫਿਰ ਮਿਲਣਾ ਸ਼ੁਰੂ ਹੋ ਗਿਆ। ਪਿਛਲੇ ਤਿੰਨਾਂ ਦਿਨਾਂ 'ਚ ਦੋ ਤਿੰਨ ਥਾਵਾਂ ਤੋਂ ਮਿਲਿਆ। ਹੁਣ ਇਕੱਤੀ ਮਈ ਤੱਕ ਕੀ ਬਣੂਗਾ, ਇਹ ਸੋਚਣ ਵਾਲੀ ਗੱਲ ਹੈ। ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਗੌਰਵ ਯਾਦਵ ਸਾਹਿਬ ਨੇ ਕਹਿਤਾ ਵੀ ਇਕੱਤੀ ਮਈ ਤੱਕ ਸਾਰੇ ਪੁਲਿਸ ਅਫਸਰ ਆਪੋ ਆਪਣਾ ਇਲਾਕਾ ਛਾਣ ਲੈਣ। ਉਸ ਤੋਂ ਬਾਅਦ ਜਿਹੜੇ ਵੀ ਇਲਾਕੇ ਦੇ ਵਿੱਚੋਂ ਕੋਈ ਨਸ਼ਾ ਮਿਲ ਗਿਆ ਤੇ ਉਸ ਇਲਾਕੇ ਦਾ ਜਿਹੜਾ ਐਸਐਸਪੀ ਹੋਇਆ ਜਾਂ ਉਸ ਇਲਾਕੇ ਦਾ ਜਿਹੜਾ ਐਸਐਚਓ ਹੋਇਆ, ਅਸੀਂ ਨਹੀਂ ਬਖਸ਼ਣਾ, ਕਾਰਵਾਈ ਕਰਾਂਗੇ। ਨਾਲੇ ਡੀਜੀਪੀ ਸਾਹਿਬ ਨੇ ਕਿਹਾ ਵੀ ਜਿਹਨੇ ਨਸ਼ਾ ਸਮਾਪਤ ਕਰਤਾ ਆਪਦੇ ਇਲਾਕੇ 'ਚੋਂ, ਉਹਨੂੰ ਅਸੀਂ ਸਨਮਾਨਿਤ ਵੀ ਕਰਾਂਗੇ। ਤੇ ਹੁਣ ਤੁਸੀਂ ਦੱਸੋ, ਫਰਜ਼ ਕਰੋ ਇਕੱਤੀ ਮਈ ਤੋਂ ਬਾਅਦ ਇੱਕ ਜੂਨ ਨੂੰ ਜਾਂ ਪੰਜ ਜੂਨ ਨੂੰ ਜਾਂ ਚਾਰ ਜੂਨ ਨੂੰ ਜਾਂ ਦਸ ਜੂਨ ਨੂੰ ਵੱਖ-ਵੱਖ ਥਾਵਾਂ ਤੋਂ ਲੋਕ ਜੇ ਕਿਸੇ ਜ਼ਿਲ੍ਹਾ ਪੁਲਿਸ ਮੁਖੀ ਨੂੰ ਜਾਂ ਐਸਐਚਓ ਨੂੰ ਸ਼ਿਕਾਇਤਾਂ ਵੀ ਕਰਨਗੇ ਵੀ ਭਾਈ ਸਾਡੇ ਇਲਾਕੇ ਦੇ ਵਿੱਚ ਇੱਥੇ ਨਸ਼ਾ ਹੈਗਾ, ਤਾਂ ਜੇਕਰ ਨਸ਼ਾ ਫੜਿਆ ਉਹਨਾਂ ਤੇ ਕਾਰਵਾਈ ਹੋਣੀ ਹੈ, ਫਿਰ ਉਹ ਨਸ਼ਾ ਫੜਨਗੇ। ਉਹ ਤਾਂ ਇਹੀ ਕਹਿਣਗੇ ਹੈ ਨਹੀਂ ਬਈ, ਹੈ ਨਹੀਂ, ਨਸ਼ਾ ਮੁੱਕ ਗਿਆ। ਹੁਣ ਤੁਸੀਂ ਦੱਸ ਦਿਓ ਤੁਹਾਨੂੰ ਕੀ ਲੱਗਦਾ? ਮੈਨੂੰ ਤਾਂ ਲੱਗਦਾ ਵੀ ਇਕੱਤੀ ਮਈ ਤੱਕ ਨਸ਼ਾ ਉਸ ਤਰੀਕੇ ਨਾਲ ਸਮਾਪਤ ਨਹੀਂ ਹੋਣਾ ਜਿਵੇਂ ਪੰਜਾਬ ਸਰਕਾਰ ਦਾਅਵਾ ਕਰ ਰਹੀ ਹੈ। ਵੈਸੇ ਹੋਣਾ ਚਾਹੀਦਾ ਹੋਵੇ ਤਾਂ ਸਰਕਾਰ ਤੇ ਪੁਲਿਸ ਪੁਲਿਸ ਦੇ ਮੂੰਹ 'ਚ ਘਿਓ ਸ਼ੱਕਰ, ਸੱਚਮੁੱਚ ਬਹੁਤ ਵੱਡਾ ਕੋਹੜ ਵੱਢਿਆ ਜਾਊ, ਜੂੜ ਕੱਢਿਆ ਜਾਊ, ਸੱਚਮੁੱਚ ਬਹੁਤ ਕਮਾਲ ਹੋ ਜਾਣੀ ਹੈ। ਪਰ ਇਹ ਹੋ ਜਾਣੀ ਹੈ, ਸਵਾਲ ਇਹ ਹੈ। ਹੁਣ ਤੱਕ ਪੁਲਿਸ ਨੇ, ਪੰਜਾਬ ਸਰਕਾਰ ਨੇ ਪੰਜਾਬ 'ਚ ਨਸ਼ਿਆਂ ਵਾਲੇ ਮੁਹਿੰਮ ਦੇ ਵਿੱਚ ਕੋਈ ਵੀ ਵੱਡਾ ਮੰਤਰੀ, ਸਿਆਸਤਦਾਨ, ਵੱਡਾ ਅਫਸਰ ਜਾਂ ਬਹੁਤ ਵੱਡਾ ਜਿਹੜਾ ਕੋਈ ਸਰਮਾਏਦਾਰ ਹੋਵੇ, ਉਹ ਨਹੀਂ ਫੜਿਆ ਅਸੀਂ ਸੁਣਿਆ ਪਿਛਲੇ ਦੋ ਮਹੀਨਿਆਂ 'ਚ। ਕਿਉਂ? ਕੀ ਨਸ਼ਿਆਂ ਦਾ ਸਾਰਾ ਇਹ ਜੋ ਨੈਕਸਸ ਹੈ, ਕਾਰੋਬਾਰ ਹੈ, ਆਏ ਹੇਠਲੇ ਆ ਜਿਹੜੇ ਜਿਹੜੇ ਫੜੀ ਫੁੜੀ ਜਾਂਦੀ ਹੈ ਪੁਲਿਸ, ਉਹੀ ਚਲਾਈ ਜਾਂਦੇ ਨੇ। ਹੁਣ ਕੱਲ ਇੱਕ ਥਾਰ ਵਾਲੀ ਬੀਬੀ ਦਾ ਘਰ ਢਾਇਆ ਗਿਆ। ਉਹ ਘਰ ਧਮੋਟ ਪਿੰਡ ਦੇ ਵਿੱਚ ਢਾਇਆ ਗਿਆ ਤੇ ਉੱਥੇ ਪੁਲਿਸ ਅਫਸਰ, ਲੇਡੀ ਪੁਲਿਸ ਅਫਸਰ ਜਿਹੜੀ ਪਹੁੰਚੀ ਸੀ, ਉਹਨੇ ਦੱਸਿਆ ਵੀ ਉਹ ਵੀ ਥਾਰ ਵਾਲੀ ਬੀਬੀ ਸੀ ਤੇ ਕੁਝ ਦੇਰ ਪਹਿਲਾਂ ਉਹ ਥਾਰ ਦੇ ਵਿੱਚ ਚਿੱਟਾ ਵੇਚਿਆ ਕਰਦੀ ਸੀ ਤੇ ਮੋਹਾਲੀ ਤੱਕ ਉਹ ਚਿੱਟਾ ਸਪਲਾਈ ਕਰਦੀ ਰਹੀ ਆਪਣੀ ਥਾਰ ਦੇ ਵਿੱਚ ਲਿਜਾ ਕੇ। ਤਾਂ ਉਸ ਔਰਤ ਦਾ ਕੱਲ ਘਰ ਢਾਇਆ ਗਿਆ। ਉਹ ਕੱਲ ਆਪਰੇਸ਼ਨ ਕੀਤਾ, ਉੱਥੇ ਕਈ ਜਣਿਆਂ ਦੇ ਘਰ ਢਾਏ ਪੁਲਿਸ ਨੇ ਉਹਦੇ ਵਿੱਚ, ਪਰ ਉਹ ਥਾਰ ਵਾਲੀ ਹੋਰ ਸੀ। ਇਹ ਬਠਿੰਡੇ ਜਿਹੜੀ ਫੜੀ ਆ, ਪੁਲਿਸ ਵਾਲੀ ਥਾਰ ਵਾਲੀ ਇਹ ਹੋਰ ਹੈ, ਮਿਕਸ ਨਾ ਕਰ ਲਿਓ, ਰਲਾ ਨਾ ਲਿਓ, ਐ ਨਾ ਸੋਚੋ ਵੀ ਸ਼ਾਇਦ ਉਹਦਾ ਹੀ ਘਰ ਢਾਇਆ ਗਿਆ। ਉਹਦਾ ਤਾਂ ਘਰ ਕਾਹਦਾ ਢਾਉਣਾ ਸੀ? ਮਾਣਯੋਗ ਅਦਾਲਤ ਨੇ ਜ਼ਮਾਨਤ ਕਰ ਦਿੱਤੀ ਹੈ ਤੇ ਹੁਣ ਉਹ ਫੇਰ ਬਾਹਰ ਆਏਗੀ, ਉਹ ਰੀਲਾਂ ਬਣਾਏਗੀ। ਕਹਿੰਦੇ ਜੀ ਉਹਦੇ ਕੋਲ ਦੋ ਦੋ ਲੱਖ ਦੀ ਘੜੀ ਤੇ ਅੱਸੀ ਅੱਸੀ ਹਜ਼ਾਰ ਦੀ ਐਨਕ ਹੈ। ਉਹ ਤਾਂ ਬਈ ਫਿਰ ਜਿਹਦੇ ਕੋਲ ਜੋ ਹੈ ਉਹ ਤਾਂ ਲਾਊਗਾ ਅਗਲਾ ਹੈ। ਉਹਨੇ ਕਹਿਤਾ ਸੀ ਵੀ ਇਹ ਜੋ ਘੜੀ ਹੈ ਤੇ ਐਨਕ ਹੈ, ਇਹ ਤਾਂ ਮੈਨੂੰ ਮੇਰੀ ਸਹੇਲੀ ਨੇ ਗਿਫਟ ਕੀਤੀਆਂ ਸੀ। ਇਹੀ ਕਿਹਾ ਸੀ ਨਾ ਉਹਨੇ ਬਿਆਨਾਂ 'ਚ, ਇਹੀ ਮੀਡੀਆ 'ਚ ਆਇਆ ਸੀ। ਤਾਂ ਹੁਣ ਪੁਲਿਸ ਅੱਗੇ ਕੀ ਕਰੇਗੀ, ਇਸ ਮਾਮਲੇ ਦਾ ਅੱਗੇ ਕੀ ਬਣੇਗਾ, ਇਹ ਜਿਵੇਂ ਜਿਵੇਂ ਗੱਲ ਆਏਗੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੀ ਰਵਾਂਗੇ। ਹੁਣ ਅਗਲੀ ਖਬਰ ਜਿਹੜੀ ਹੈ ਨਾ, ਜਿਹੜਾ ਹਰਿਆਣਾ ਤੇ ਪੰਜਾਬ ਦਾ ਪਾਣੀਆਂ ਦਾ ਰੌਲਾ, ਉਹਦੇ ਤੇ ਭਾਈ ਵੱਡਾ ਪਟਾਕਾ ਪੈ ਗਿਆ, ਵੱਡੀ ਚੀਜ਼ ਸਾਹਮਣੇ ਆਈ ਆ ਤੇ ਤੁਸੀਂ ਸਾਰਿਆਂ ਨੇ ਸੁਣ ਕੇ ਹੈਰਾਨ ਰਹਿ ਜਾਣਾ। Live Sach TV ਤੇ ਅਗਲੀ ਵੀਡੀਓ ਇਸੇ ਮੁੱਦੇ ਤੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਧੰਨਵਾਦ।